ਹੁੰਦਾ ਹੈ ਕਿੱਥੇ, ਮਤਲਬ ਕਹਾਂ, ਵੇਅਰ। Abiti, abiti ਸ਼ਬਦ ਹੈ ਜਿਹੜਾ verbo abitare ਦੇ ਵਿੱਚੋਂ ਆਇਆ ਹੈ। Abiti, abitare verb ਦੇ ਵਿੱਚੋਂ ਆਇਆ ਹੈ। ਪਲੀਜ਼ ਨਾਲ ਦੀ ਨਾਲ ਨੋਟ ਕਰੀ ਚੱਲਿਓ, ਠੀਕ ਹੈ ਜੀ। Abitare verb ਦਾ ਮਤਲਬ ਹੁੰਦਾ ਹੈ to live, to live. Abitare verb ਦਾ ਮਤਲਬ ਹੁੰਦਾ ਹੈ ਟੂ ਲਿਵ, ਮਤਲਬ ਰਹਿਣਾ। Abitare का मतलब होता है रहना, ਟੂ ਲਿਵ। Abitare verb ਨੂੰ ਇੱਥੇ ਤੂੰ ਦੇ ਲਈ ਯੂਜ਼ ਕੀਤਾ ਗਿਆ। Io ਨੇ ਤੂੰ ਦੇ ਲਈ verbo ਨੂੰ ਯੂਜ਼ ਕੀਤਾ ਹੈ। Dove abiti, ਤੂੰ ਕਿੱਥੇ ਰਹਿੰਦਾ, ਤੁਸੀਂ ਕਿੱਥੇ ਰਹਿੰਦੇ ਹੋ। ਜਦੋਂ ਆਪਾਂ ਨੇ ਕਿਸੇ ਪਰਸਨ ਨੂੰ ਪੁੱਛਣਾ ਤੂੰ ਕਿੱਥੇ ਰਹਿੰਦਾ, whenever we have to ask something someone, then where he or she lives, ਕਿ where does or he or she lives, ਕਿ ਉਹ live ਕਿੱਥੇ ਰਹਿੰਦਾ ਹੈਗਾ ਸਾਹਮਣੇ ਵਾਲਾ ਪਰਸਨ। जब भी हमने सामने वाले पर्सन से पूछना है कि वो कहाँ रहता है तो हम पूछेंगे dove abiti, dove abiti। ਅਗਰ ਤੁਹਾਨੂੰ ਕੋਈ ਕਹਿੰਦਾ ਤੂੰ ਕਿੱਥੇ ਰਹਿੰਦਾ ਵਾ, ਮਤਲਬ dove abiti, ਤੁਹਾਨੂੰ ਕੋਈ ਕਹਿੰਦਾ, ਤੁਸੀਂ ਉਹਦਾ ਰਿਪਲਾਈ ਕਰੋਗੇ io abito, io abito a Torino, io abito a Milano, io abito a Roma, io abito a Brescia, io abito, io abito, io abito मतलब मैं रहता हूँ, कहाँ पे वो आगे बता देना है। Dove abiti, ਤੂੰ ਕਿੱਥੇ ਰਹਿੰਦਾ, where do you live, ਤੁਸੀਂ ਕਿੱਥੇ ਰਹਿੰਦੇ ਹੋ। ਹਾਂਜੀ, ਹੁਣ ਆਪਾਂ ਇਹਨਾਂ ਦੀ ਗੱਲਬਾਤ ਪੜ੍ਹਦੇ ਹਾਂ, ਕੀ ਕਹਿੰਦੇ ਨੇ ਇਹ। ਚਲੋ ਜੀ ਆ ਜਾਓ। ਮੁਸਤਾਫਾ, Ciao Olga, come va? Ciao Olga, come va? Come va। ਜਦੋਂ ਆਪਾਂ ਆਪਣੇ ਦੋਸਤਾਂ ਨੂੰ ਮਿਲਦੇ ਹਾਂ, ਜਿਨ੍ਹਾਂ ਦੇ ਨਾਲ ਆਪਣੀ ਕੋਈ ਫਾਰਮੈਲਿਟੀ ਨਹੀਂ ਹੁੰਦੀ ਹੈਗੀ, ਆਪਾਂ ਉਹਨਾਂ ਨੂੰ ਪੰਜਾਬੀ ਦੇ ਵਿੱਚ ਇੱਦਾਂ, ਹਿੰਦੀ 'ਚ ਜਾਂ ਕੋਈ ਵੀ ਆਪਾਂ ਨਹੀਂ ਬੋਲ ਦਿੰਦੇ, ਹੋਰ ਕਿੱਦਾਂ ਚੱਲਦਾ ਸਭ, ਹਨਾ, ਕਿੱਦਾਂ ਚੱਲਦਾ ਸਭ, ਕਿਵੇਂ ਚੱਲਦਾ ਕੰਮ, ਹਨਾ। Come va। Come stai ਸ਼ਬਦ ਜਿਹੜਾ ਯੂਜ਼ ਕਰਦੇ ਆਪਾਂ, come stai, like ਤੁਸੀਂ ਕਿਵੇਂ ਹੋ। Come va ਜਦੋਂ ਆਪਾਂ ਨੇ ਕਿਸੇ ਨਾਲ ਫਾਰਮੈਲਿਟੀ ਜੀ ਨਹੀਂ ਆਪਾਂ ਨੂੰ ਸ਼ੋਅ ਕਰਨੀ ਪੈਂਦੀ ਹੈਗੀ। Come va ਮਤਲਬ ਕਿੱਦਾਂ ਜਾਂਦਾ ਸਭ, ਕਿਵੇਂ ਆ ਸਭ, ਕਿਵੇਂ ਚੱਲ ਰਿਹਾ, ਬਿਲਕੁਲ ਸਹੀ, ਕਿਵੇਂ ਚੱਲ ਰਿਹਾ ਸਭ। How is going, how is going, ਕਿੱਦਾਂ ਚੱਲ ਰਿਹਾ ਵਾ ਸਭ ਕੰਮ। Come va, come ਮਤਲਬ ਕਿੱਦਾਂ, va ਮਤਲਬ ਜਾਂਦਾ, ਕਿੱਦਾਂ ਜਾਂਦਾ ਸਭ। Abbastanza bene, Olga ਕਹਿੰਦੀ abbastanza bene, ਬਹੁਤ ਵਧੀਆ। ਮੁਸਤਾਫਾ, dove vai, dove vai, dove ਮਤਲਬ ਕਿੱਥੇ, vai ਮਤਲਬ ਜਾਂਦੀ ਆ ਜਾਂ ਫਿਰ ਜਾਂਦਾ, vai ਮਤਲਬ ਜਾਣਾ, andare verb ਦੇ ਵਿੱਚੋਂ ਸ਼ਬਦ ਆਇਆ ਹੈ। Vai, vai andare verb ਦਾ ਮਤਲਬ ਹੁੰਦਾ ਜਾਣਾ, ਪਰ ਆਪਾਂ ਐਵੇਂ ਨਹੀਂ ਕਹਿਣਾ io andare, ਨੋ। ਜਿਵੇਂ ਮੰਨ ਲਓ ਤੁਹਾਨੂੰ ਕੋਈ ਪਰਸਨ ਕਹਿੰਦਾ ਹੈਗਾ dove vai, ਤਾਂ ਉਹ ਸਾਹਮਣੇ ਵਾਲਾ ਪਰਸਨ ਤੁਹਾਨੂੰ ਇਹ ਕਹਿ ਰਿਹਾ ਵੀ ਤੂੰ ਕਿੱਥੇ ਜਾਂਦਾ। Dove vai, ਕਿੱਥੇ ਜਾਂਦਾ, ਕਹਾਂ ਜਾਤੇ ਹੋ। Dove abiti, ਕਿੱਥੇ ਰਹਿੰਦਾ। Dove vai, ਅਗਰ ਤੁਹਾਨੂੰ ਕੋਈ ਸਾਹਮਣੇ ਵਾਲਾ ਪਰਸਨ ਕਹਿ ਰਿਹਾ ਵਾ dove vai, ਤੁਸੀਂ ਉਹਦਾ ਰਿਪਲਾਈ ਕਿੱਦਾਂ ਕਰਨਾ, io vado, Sorry, io vado, io vado al mercato, io vado al lavoro, io vado a banca, ਕਿ ਮੈਂ ਬੈਂਕ, in banca, ਕਿ ਮੈਂ ਬੈਂਕ ਦੇ ਵਿੱਚ ਜਾਂਦਾ ਗਾ, ਮੈਂ ਮਾਰਕੀਟ ਜਾਂਦਾ, ਮੈਂ ਕੰਮ ਤੇ ਜਾਂਦਾ। Io vado, io vado ਦਾ ਮਤਲਬ ਹੁੰਦਾ ਵਾ ਆਈ ਗੋ, ਆਈ ਗੋ, ਮੈਂ ਜਾਤਾ ਹੂੰ ਜਾਂ ਫਿਰ ਮੈਂ ਜਾਤੀ ਹੂੰ। ਚਾਹੇ ਮੇਲ ਪਰਸਨ ਹੈ, ਚਾਹੇ ਫੀਮੇਲ ਹੈ, ਚਾਹੇ ਮੇਲ ਪਰਸਨ ਹੈ, ਚਾਹੇ ਫੀਮੇਲ ਹੈ। Io vado, ਆਈ ਗੋ, ਮੈਂ ਜਾਂਦੀ ਹਾਂ, ਮੈਂ ਜਾਂਦਾ। ਹਾਂਜੀ ਸਟੂਡੈਂਟਸ, io vado ਮਤਲਬ ਮੈਂ ਜਾਤਾ ਹੂੰ, ਮੈਂ ਜਾਤੀ ਹੂੰ, ਮੈਂ ਜਾਂਦਾ ਹਾਂ, ਮੈਂ ਜਾਂਦੀ ਹਾਂ, ਆਈ ਗੋ। Dove vai? Io vado. Next, come va? Abbastanza bene. Come va? ਕਿੱਦਾਂ ਚੱਲ ਰਿਹਾ ਸਭ ਕੰਮ। Dove abiti? ਤੂੰ ਕਿੱਥੇ ਰਹਿੰਦਾ? ਬਿਲਕੁਲ ਸਹੀ ਜੀ, andare verb use ਕੀਤੀ ਗਈ ਹੈ। ਕੱਲ ਆਪਾਂ andare verb ਕਰਨੀ ਹੈ ਕਲਾਸ ਦੇ ਵਿੱਚ, ਤਾਂ ਕਰਕੇ ਅੱਜ ਇੰਟਰੋਡਕਸ਼ਨ ਜੀ ਕਰ ਰਹੇ ਹਾਂ। ਕੱਲ ਕੰਪਲੀਟ ਆਪਾਂ andare verb ਪੜਾਂਗੇ ਕਲਾਸ 'ਚ। ਓਕੇ, ਹਾਂਜੀ, ਹੁਣ ਨੈਕਸਟ ਚੱਲਦੇ ਹਾਂ। ਉਹ ਕਹਿੰਦਾ, ਮੁਸਤਫਾ ਪੁੱਛਦਾ ਉਹਨੂੰ, ਕਹਿੰਦਾ dove vai, ਤੂੰ ਕਿੱਥੇ ਜਾਂਦੀ ਹੈ? ਓਲਗਾ ਕਹਿੰਦੀ adesso, adesso ਮਤਲਬ ਹੁਣ, ਅਭੀ, vado in biblioteca, biblioteca ਮਤਲਬ ਹੁਣ ਕਹਿੰਦੀ ਮੈਂ ਲਾਇਬ੍ਰੇਰੀ ਜਾਂਦੀ ਹਾਂ, ਪੁਸਤਕਾਲਿਆ, ਜਿੱਥੇ ਬੁੱਕਸ ਵਗੈਰਾ ਹੁੰਦੀਆਂ ਨੇ, ਠੀਕ ਹੈ ਜੀ, biblioteca। Adesso ਮਤਲਬ ਹੁਣ, ਨਾਓ, vado ਮੈਂ ਜਾਂਦੀ ਹਾਂ, vado ਨੇ vai ਦਾ ਰਿਪਲਾਈ ਕੀਤਾ। ਪਹਿਲਾਂ ਦੱਸ ਚੁੱਕੀ ਹਾਂ ਤੁਹਾਨੂੰ ਕਿ io vado। Tu studi, Mustafa ਕਹਿੰਦਾ ਤੂੰ ਪੜ੍ਹਦੀ ਆ। Studiare verb use ਕੀਤੀ ਗਈ ਆ ਜੀ, studiare, studiare verb ਦਾ ਮਤਲਬ ਹੁੰਦਾ ਹੈ ਪੜ੍ਹਨਾ। Tu studi, ਉਹ ਕਹਿੰਦਾ ਤੂੰ ਪੜ੍ਹਦੀ ਆ। ਓਲਗਾ ਕਹਿੰਦੀ no, io non studio, ਮੈਂ ਨਹੀਂ ਪੜ੍ਹਦੀ। Cerco lavoro, ਮੈਂ ਕੀ ਕਰਦੀ ਆ? ਕੰਮ ਲੱਭਦੀ ਆ। ਮੈਂ ਪੜ੍ਹਦੀ ਨਹੀਂ, ਮੈਂ ਕੰਮ ਲੱਭਦੀ ਆ। Cerco, cercare verb use ਕੀਤੀ ਗਈ ਹੈ। E tu lavori, ਤੂੰ ਕੰਮ ਕਰਦਾ। E tu lavori, ਉਹ ਕਹਿੰਦਾ ਮੁਸਤਫਾ, io lavoro, ਮੈਂ ਕੰਮ ਕਰਦਾ ਸੀ। Io lavoro solo, only, ਕਦੋਂ? Sabato e domenica, ਮੈਂ ਸਿਰਫ ਵੀਕਐਂਡ ਤੇ ਕੰਮ ਕਰਦਾ, ਸ਼ਨੀਵਾਰ ਐਤਵਾਰ, ਸੈਟਰਡੇ ਸੰਡੇ ਕੰਮ ਕਰਦਾ। ਓਲਗਾ ਕਹਿੰਦੀ dove lavori, ਤੂੰ ਕਿੱਥੇ ਕੰਮ ਕਰਦਾ? Dove lavori, ਕਿੱਥੇ ਕੰਮ ਕਰਦਾ? ਮੁਸਤਫਾ lavoro in una pizzeria a Rimini। Rimini ਸ਼ਹਿਰ ਦਾ ਨਾਮ ਆ, pizzeria ਮਤਲਬ ਜਿੱਥੇ ਪੀਜ਼ਾ ਵਗੈਰਾ ਬਣਦੇ ਨੇ, ਬੇਕਰੀ ਦਾ ਕੰਮ, ਠੀਕ ਹੈ ਜੀ। ਉਹ ਕਹਿੰਦਾ ਮੈਂ ਉੱਥੇ ਕੰਮ ਕਰਦਾ ਵਾਂ। ਓਲਗਾ ਕਹਿੰਦੀ abiti a Rimini, ਤੂੰ ਉੱਥੇ ਰਿਮਨੀ ਰਹਿੰਦਾ ਵਾ, ਸ਼ਹਿਰ ਦਾ ਨਾਮ ਹੈ, ਕਿਸੇ ਪਲੇਸ ਦਾ ਨਾਮ ਹੈ। ਉਹ ਮੁਸਤਫਾ ਕਹਿੰਦਾ no, abito a Pesaro, ਕਹਿੰਦਾ ਮੈਂ ਉਹ ਤਾਂ ਉੱਥੇ ਹੀ ਰਹਿੰਦਾ ਵਾਂ, ma Ma io ho un fratello, ਮੇਰਾ ਇੱਕ ਭਰਾ ਗਾ, ਮੇਰਾ ਇੱਕ ਬ੍ਰਦਰ ਹੈ, che abita, che abita a Rimini, ਜਿਹੜਾ ਕਿੱਥੇ ਰਹਿੰਦਾ ਵਾ। Che che ਸ਼ਬਦ ਆ ਜਿਹੜਾ, ਇਹਦੇ ਇਟਾਲੀਅਨ ਲੈਂਗੁਏਜ ਦੇ ਵਿੱਚ ਕਾਫੀ ਮੀਨਿੰਗ ਨੇਗੇ। Che che ਆ ਜਿਹੜਾ ਆਹ ਵਾਲੀ ਕੇ ਦੇ ਲਈ ਵੀ ਯੂਜ਼ ਕੀਤਾ ਜਾਂਦਾ ਗਾ, ਜਿਹਨੂੰ ਆਪਾਂ ਦੋ ਗੱਲਾਂ ਨੂੰ ਆਪਸ 'ਚ ਜੋੜਨ ਲਈ ਕਰਦੇ ਹਾਂ। Che ਦਾ ਮਤਲਬ ਜਿਹੜਾ ਵੀ ਹੁੰਦਾ, ਕਿਹੜਾ ਵੀ ਹੁੰਦਾ। Che ਦਾ ਮਤਲਬ ਮਤਲਬ ਇਹਨੂੰ ਇੰਗਲਿਸ਼ ਦੇ ਵਿੱਚ ਵਿਚ ਕਿਹਾ ਜਾਂਦਾ, ਵਿਚ, ਜਿਹਦਾ ਮਤਲਬ ਜਿਹੜਾ ਵੀ ਹੁੰਦਾ, ਕਿਹੜਾ ਵੀ ਹੁੰਦਾ, ਜਿਹੜਾ ਰਿਮਿਨੀ ਰਹਿੰਦਾ। E tu dove abiti? ਉਹ ਕਹਿੰਦੀ ਫਿਰ ਤੂੰ ਕਿੱਥੇ ਰਹਿੰਦਾ? Abito a Pesaro, ਕਹਿੰਦਾ ਮੈਂ ਉੱਥੇ ਰਹਿੰਦਾ। In via Rossi numero trentaquattro। Via ਹੁੰਦਾ ਜੀ ਸਟਰੀਟ, ਜਿਹਨੂੰ ਆਪਾਂ ਗਲੀ ਕਹਿ ਦੋ, ਸਟਰੀਟ ਕਹਿ ਦੋ, ਹਨਾ। ਰੋਸੀ, ਉਹ ਕਹਿੰਦਾ ਚੌਂਤੀ ਨੰਬਰ ਗਲੀ ਦੇ ਵਿੱਚ ਮੈਂ ਰਹਿੰਦਾ ਵਾਂ। ਹਾਂਜੀ, ਆਪਾਂ ਲੱਗੇ ਹਾਂ ਤੁਹਾਡੇ ਮਾਈਕ ਔਨ ਕਰਨ। ਹਾਂਜੀ, ਇੱਕ ਇੱਕ ਕਰਕੇ ਕੁਐਸਚਨ ਪੁੱਛਿਓ ਜੀ ਇਹਦੇ ਵਿੱਚੋਂ।
ਮੈਮ, ਵਾਲਾ।
Cerco